ਜਦੋਂ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ, ਖਾਸ ਕਰਕੇ ਸੱਤਾ ਧਿਰ ਦਾ ਐਮਐਲਏ, ਕੋਈ ਅਜਿਹੀ ਗੱਲ ਕਰ ਜਾਵੇ ਜਿਹੜੀ ਕਿ ਉਸ ਨੂੰ ਦੇਣੀਆਂ ਪੈ ਸਕਦੀਆਂ ਨੇ, ਕਾਨੂੰਨ ਨੂੰ, ਨਿਯਮਾਂ ਨੂੰ ਛਿੱਕੇ ਤੇ ਟੰਗ ਦੇਵੇ। ਇਸੇ ਤਰ੍ਹਾਂ ਦਾ ਮਾਮਲਾ ਆਇਆ ਜ਼ਿਲ੍ਹਾ ਲੁਧਿਆਣਾ ਤੋਂ। ਇੱਕ ਇਲਾਕੇ ਦੇ ਵਿੱਚ ਲੁਧਿਆਣਾ ਦੇ, ਜਿੱਥੇ ਇੱਕ 4 ਸਾਲ ਦੀ ਮਾਸੂਮ ਬੱਚੀ ਦੇ ਨਾਲ ਕੁਕਰਮ ਹੋ ਜਾਂਦਾ, ਜਬਰ ਜਨਾਹ ਹੋ ਜਾਂਦਾ, ਤਾਂ ਪੀੜਤ ਪਰਿਵਾਰ ਇਨਸਾਫ ਲੈਣ ਦੀ ਖਾਤਰ ਸੜਕ ਤੇ ਉਤਰਦਾ। ਤਾਂ ਉਸ ਧਰਨੇ ਨੂੰ ਖਤਮ ਕਰਵਾਉਣ ਦੇ ਲਈ, ਜਾਂ ਇਹ ਕਹਿ ਲਈਏ ਕਿ ਉਸ ਤੋਂ ਬਾਅਦ ਨੰਬਰ ਬਣਾਉਣ ਦੇ ਲਈ, ਨੰਬਰ ਕੁੱਟੇ ਗਏ ਨੇ aam aadmi party ਦੀ ਵਿਧਾਇਕਾ rajinder pal kaur chhina ਦੇ ਵੱਲੋਂ। ਉਹਨਾਂ ਨੂੰ ਇਹ ਨਹੀਂ ਪਤਾ ਲੱਗਿਆ ਨੰਬਰ ਬਣਾਉਣ ਦੇ ਚੱਕਰ ਦੇ ਵਿੱਚ ਕਿ ਜਿਹੜਾ ਅਜਿਹਾ ਕੇਸ ਸਾਹਮਣੇ ਆਵੇ ਤੇ ਉਸ ਦੇ ਪਰਿਵਾਰ ਦੀਆਂ ਫੋਟੋਆਂ ਜਨਤਕ ਨਹੀਂ ਕੀਤੀਆਂ ਜਾਂਦੀਆਂ, ਪਰ ਉਹਨਾਂ ਨੇ ਨਿਯਮਾਂ ਨੂੰ ਛਿੱਕੇ ਤੇ ਟੰਗ ਦਿੱਤਾ, ਉਹਨਾਂ ਨੇ ਕਾਨੂੰਨ ਦੀ ਪਰਵਾਹ ਨਹੀਂ ਕੀਤੀ ਔਰ ਫੋਟੋਆਂ ਆਪਣੀ ਫੇਸਬੁੱਕ ਵਾਲ ਦੇ ਉੱਤੇ ਵੀ ਨਸ਼ਰ ਕਰ ਦਿੱਤੀਆਂ। ਤੇ ਉਸ ਤੋਂ ਬਾਅਦ ਲੁਧਿਆਣਾ ਦੇ ਵਿੱਚ ਫਿਰ ਡੀਪੀਆਰਓ ਡਿਪਾਰਟਮੈਂਟ ਆ ਜਿਹੜਾ, ਉਸ ਨੇ ਵੀ ਪ੍ਰੈਸ ਨੋਟ ਬੜੇ ਸ਼ਾਨੋ ਸ਼ੌਕਤ ਦੇ ਨਾਲ ਉਹ ਸਾਂਝਾ ਕਰ ਦਿੱਤਾ ਮੀਡੀਆ ਨਾਲ। ਹਾਲਾਂਕਿ ਕਈ ਮੀਡੀਆ ਅਦਾਰਿਆਂ ਨੇ ਤਾਂ ਸਮਝ ਵਰਤੀ ਹੋਵੇਗੀ, ਉਹ ਫੋਟੋਆਂ ਬੇਸ਼ੱਕ ਮਹਿਕਮੇ ਦੇ ਵੱਲੋਂ ਸਰਕਾਰੀ ਤੌਰ ਦੇ ਉੱਤੇ ਪ੍ਰੈਸ ਨੋਟ ਦੇ ਨਾਲ ਭੇਜ ਦਿੱਤੀਆਂ ਗਈਆਂ, ਪਰ ਕਈਆਂ ਨੇ ਨਹੀਂ ਵਰਤੀਆਂ ਹੋਣਗੀਆਂ, ਪਰ ਕਈਆਂ ਨੇ ਅਣਜਾਣਪੁਣੇ ਦੇ ਵਿੱਚ ਜਾਂ ਕਹਿ ਲਈਏ ਕਿ ਉਹਨਾਂ ਨੇ ਵੀ ਵੱਡੀ ਅਣਗਹਿਲੀ ਕਰਕੇ ਵਰਤੀਆਂ ਹੋਣਗੀਆਂ, ਪਰ ਉਸ ਦੇ ਵਿੱਚ ਉਹਨਾਂ ਨੇ ਇਹ ਖਿਆਲ ਨਹੀਂ ਰੱਖਿਆ ਕਿ ਜਿਹੜੀ ਪੀੜਤ ਮਾਸੂਮ ਸੀ, ਜਿਸ ਦੇ ਨਾਲ ਇੰਨਾ ਜ਼ੁਲਮ ਹੋਇਆ ਹੋਵੇ, ਤੇ ਉਸ ਤੋਂ ਬਾਅਦ ਪਰਿਵਾਰ ਦੇ ਜੀਆਂ ਦੀਆਂ ਫੋਟੋਆਂ ਜਨਤਕ ਕਰ ਦੇਣੀਆਂ ਕਿੱਥੋਂ ਦੀ ਸਿਆਣਪ ਦੀ ਗੱਲ ਹੈ। ਐਮਐਲਏ ਜਿਹੜੇ ਨੇ ਰਜਿੰਦਰ ਕੌਰ, ਜਿਹੜੇ ਨੇ rajinder pal kaur chhina, ਉਹ ਦੱਖਣੀ ਹਲਕਾ ਪੈਂਦਾ ਲੁਧਿਆਣਾ ਦਾ, ਉੱਥੋਂ ਚੁਣੇ ਹੋਏ ਨੁਮਾਇੰਦੇ ਨੇ ਤੇ ਉਹਨਾਂ ਨੂੰ ਇਹ ਖਿਆਲ ਨਹੀਂ ਸੀ ਰਿਹਾ ਇਸ ਵੇਲੇ ਕਿ ਫੋਟੋਆਂ ਪਾਉਣੀਆਂ ਕਿ ਨਹੀਂ ਪਾਉਣੀਆਂ, ਪਰ ਉਹਨਾਂ ਨੇ ਆਪਣੀ ਫੇਸਬੁੱਕ ਵਾਲ ਦੇ ਉੱਤੇ ਪੋਸਟ ਪਾ ਦਿੱਤੀ, ਜਿਸ ਵਿੱਚ ਉਹ ਲਿਖਦੇ ਨੇ, ਅਸੀਂ ਇਲਾਕੇ ਦਾ ਨਾਂ ਵੀ ਤੁਹਾਡੇ ਨਾਲ ਸਾਂਝਾ ਨਹੀਂ ਕਰ ਰਹੇ, ਲੁਧਿਆਣੇ ਦਾ ਮਾਮਲਾ ਹੈ। ਇੱਕ ਮਾਸੂਮ ਬੱਚੀ ਦੇ ਨਾਲ ਕੁਕਰਮ ਤੋਂ ਬਾਅਦ ਉਸ ਦੇ ਕਤਲ ਦੇ ਮਾਮਲੇ 'ਚ ਮੇਰੇ ਵੱਲੋਂ ਸਖਤ ਨੋਟਿਸ ਲਿਆ ਗਿਆ। ਇਹ rajinder pal kaur chhina ਦਾ ਬਿਆਨ ਹੈ। ਮੇਰੇ ਵੱਲੋਂ ਪਰਿਵਾਰ ਨੂੰ ਹਰ ਸੰਭਵ ਮਦਦ ਦਾ ਭਰੋਸਾ ਦੇਣ ਦੇ ਨਾਲ-ਨਾਲ ਪੁਲਿਸ ਨੂੰ ਮੁਲਜ਼ਮ ਨੂੰ ਜਲਦ ਤੋਂ ਜਲਦ ਸਲਾਖਾਂ ਪਿੱਛੇ ਪਹੁੰਚਾਉਣ ਦੇ ਨਿਰਦੇਸ਼ ਵੀ ਦਿੱਤੇ। ਬੱਚੀ ਦੇ ਪਰਿਵਾਰ ਨੂੰ 4 ਲੱਖ ਰੁਪਏ ਦੀ ਆਰਥਿਕ ਮਦਦ ਦਵਾਈ ਗਈ, ਜਿਸ ਤੋਂ ਬਾਅਦ ਪਰਿਵਾਰ ਨੂੰ ਹਰ ਸੰਭਵ ਮਦਦ ਦਾ ਭਰੋਸਾ ਦੇ ਕੇ ਧਰਨਾ ਖਤਮ ਕਰਵਾ ਕੇ ਬੱਚੀ ਦਾ ਅੰਤਿਮ ਸੰਸਕਾਰ ਕਰਵਾਇਆ ਗਿਆ। ਹੁਣ ਇਸ ਮਾਮਲੇ ਦੇ ਵਿੱਚ ਤੁਸੀਂ ਦੇਖ ਲਓ ਕਿ ਇਹਨਾਂ ਸ਼ਬਦਾਂ ਦੇ ਨਾਲ ਉਹਨਾਂ ਨੇ ਸਾਰੀਆਂ ਫੋਟੋਆਂ, ਚਾਹੇ ਸ਼ਮਸ਼ਾਨ ਘਾਟ ਦੀ ਸੀ, ਚਾਹੇ ਪਰਿਵਾਰ ਦੇ ਨਾਲ ਉਹ ਦੁੱਖ ਸਾਂਝਾ ਕਰ ਰਹੇ ਨੇ ਉਸ ਵੇਲੇ ਦੀ ਸੀ, ਉਹ ਸਾਰੀਆਂ ਨਸ਼ਰ ਕਰ ਦਿੱਤੀਆਂ। ਅਸੀਂ ਕੋਈ ਵੀ ਫੋਟੋ ਤੁਹਾਡੇ ਨਾਲ ਉਸ ਢੰਗ ਨਾਲ ਨਹੀਂ ਸ਼ੇਅਰ ਕਰਾਂਗੇ, ਸਾਂਝੀ ਨਹੀਂ ਕਰਾਂਗੇ। ਹਾਲਾਂਕਿ ਫੋਟੋਆਂ ਨੇ ਜਿਹੜੀਆਂ ਉਹ ਪਬਲਿਕ ਡੋਮੇਨ ਵਿੱਚ ਜਾ ਚੁੱਕੀਆਂ ਨੇ ਐਮਐਲਏ ਦੇ ਵੱਲੋਂ, ਪਰ ਇੱਥੇ ਸਵਾਲ ਇਹ ਹੈ, ਔਰ ਇਸ ਮਾਮਲੇ ਦੇ ਵਿੱਚ ਅਸੀਂ ਜਦੋਂ ਜਾਣਨ ਦੇ ਲਈ rajinder pal kaur chhina ਦੇ ਦੋ ਸੰਪਰਕ ਨੰਬਰ ਨੇ, ਪੰਜਾਬ ਸਰਕਾਰ ਦੀ ਜਿਹੜੀ ਅਧਿਕਾਰਤ ਡਾਇਰੀ ਹੈ ਪੰਜਾਬ ਸਰਕਾਰ ਦੀ, ਉਸ ਦੇ ਵਿੱਚ ਜਿਹੜੇ ਨੰਬਰ ਨੇ, ਉਹਨਾਂ ਦੋਵਾਂ ਦੇ ਉੱਤੇ ਸੰਪਰਕ ਕਰਨ ਦੀ ਵਾਰ-ਵਾਰ ਕੋਸ਼ਿਸ਼ ਕੀਤੀ, WhatsApp ਕਾਲ ਵੀ ਕੀਤੀ, ਔਰ ਉਹਨਾਂ ਦੇ ਜਿਹੜੇ ਦੋਨਾਂ ਨੰਬਰਾਂ ਦੇ ਉੱਤੇ ਇੱਕ ਨੰਬਰ ਸਰਵਿਸ ਤੋਂ ਬਾਹਰ ਆ ਰਿਹਾ ਸੀ, ਇੱਕ ਸਵਿਚ ਆਫ ਆ ਰਿਹਾ ਸੀ ਔਰ WhatsApp ਦੇ ਉੱਤੇ ਵੀ ਸੰਪਰਕ ਨਹੀਂ ਹੋ ਸਕਿਆ। ਇਸ ਮਾਮਲੇ ਦੇ ਵਿੱਚ ਉਹਨਾਂ ਤੋਂ ਜਾਣਨਾ ਚਾਹਿਆ ਕਿ ਘੱਟੋ ਘੱਟ ਤੁਸੀਂ ਤਾਂ ਸ਼ਰਮ ਨੂੰ ਹੱਥ ਮਾਰੋ, ਤੁਹਾਨੂੰ ਤਾਂ ਨਿਯਮਾਂ ਦਾ, ਤੁਹਾਨੂੰ ਤਾਂ ਕਾਨੂੰਨ ਦਾ ਖਿਆਲ ਹੋਣਾ ਚਾਹੀਦਾ ਹੈ ਕਿ ਅਸੀਂ ਕਰ ਕੀ ਰਹੇ ਹਾਂ। ਹੁਣ ਤੁਹਾਡੇ ਨਾਲ ਉਹ ਪ੍ਰੈਸ ਨੋਟ ਵੀ ਸਾਂਝਾ ਕੀਤਾ ਜਾਵੇਗਾ, ਜਿਸ ਦੇ ਵਿੱਚ ਸਰਕਾਰੀ ਤੌਰ ਦੇ ਉੱਤੇ ਪ੍ਰੈਸ ਨੋਟ ਆ ਜਿਹੜਾ ਉਹ ਭੇਜਿਆ ਗਿਆ। ਉਸ ਦੇ ਵਿੱਚ ਦਫ਼ਤਰ ਜ਼ਿਲ੍ਹਾ ਲੋਕ ਸੰਪਰਕ ਅਫਸਰ ਲੁਧਿਆਣਾ ਦੇ ਵੱਲੋਂ ਇਹ ਪ੍ਰੈਸ ਨੋਟ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਫੋਟੋਆਂ ਨੇ ਉਹ ਪਾਈਆਂ ਗਈਆਂ ਕਿ 4 ਸਾਲਾ ਮਾਸੂਮ ਬੱਚੀ ਦੇ ਕਤਲ ਦਾ ਮਾਮਲਾ, ਵਿਧਾਇਕ ਛੀਨਾ ਨੇ ਸਖਤ ਨੋਟਿਸ ਲੈਂਦਿਆਂ ਪੁਲਿਸ ਵਿਭਾਗ ਨੂੰ ਦਿੱਤੇ ਨਿਰਦੇਸ਼। ਨਾਲ ਲਿਖਿਆ ਗਿਆ ਕਿ ਪੀੜਤ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਮੁਲਜ਼ਮਾਂ ਨੂੰ ਜਲਦ ਸਲਾਖਾਂ ਪਿੱਛੇ ਡੱਕਿਆ ਜਾਵੇ। ਹੁਣ ਐਮਐਲਏ ਦੇ ਨਿਰਦੇਸ਼ ਹੋ ਰਹੇ ਨੇ ਪੁਲਿਸ ਮਹਿਕਮੇ ਨੂੰ ਕਿ ਪੁਲਿਸ ਨੂੰ ਆਪਣਾ ਕੰਮ ਨਹੀਂ ਪਤਾ ਕਿ ਉਸਨੇ ਕਿਵੇਂ ਕਰਨਾ ਹੈ। ਜੇ ਨਿਰਦੇਸ਼ ਦੇਣੇ ਵੀ ਹੈ ਕਿ ਇਲਾਕੇ ਦੇ ਉਹ ਵਿਧਾਇਕ ਨੇ ਚੁਣੇ ਹੋਏ ਲੋਕਾਂ ਦੀ ਨੁਮਾਇੰਦਗੀ ਕਰਦੇ ਨੇ, ਦੁੱਖ ਦੇ ਵਿੱਚ ਖੜਨਾ ਵੀ ਚਾਹੀਦਾ, ਬਹੁਤ ਚੰਗੀ ਗੱਲ ਹੈ। ਪਰ ਸਿਰਫ ਤੇ ਸਿਰਫ ਪ੍ਰੈਸ ਨੋਟ ਦੇ ਵਿੱਚੋਂ ਇਹੀ ਝਲਕ ਰਿਹਾ ਕਿ ਉਹਨਾਂ ਨੇ ਹੀ ਜਿਵੇਂ ਇਨਸਾਫ ਦਿਵਾਉਣ ਲਈ ਝੰਡਾ ਚੁੱਕ ਲਿਆ ਹੋਵੇ, ਦਿਨ ਰਾਤ ਉਹਨਾਂ ਦੇ ਘਰ ਹੀ ਡੇਰਾ ਲਾ ਲਿਆ ਹੋਵੇ ਕਿ ਬੱਚੀ ਨੂੰ ਇਨਸਾਫ ਜਦੋਂ ਤੱਕ ਨਹੀਂ ਮਿਲਦਾ ਜਾਂ ਪੀੜਤ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ ਉਦੋਂ ਤੱਕ ਤੇ ਰੋਟੀ ਨਹੀਂ ਖਾਣਗੇ। ਇਸ ਤਰ੍ਹਾਂ ਦੀਆਂ ਜਿਹੜੀ ਭਾਵਨਾ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਬੀਤੇ ਦਿਨ ਦਾ ਇਹ ਪ੍ਰੈਸ ਨੋਟ ਸੀ ਔਰ ਇਸ ਮਾਮਲੇ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਵਿਧਾਨ ਸਭਾ ਹਲਕਾ ਦੱਖਣੀ ਦੇ ਅਧੀਨ ਜਿਹੜਾ ਇਲਾਕੇ ਦੇ ਵਿੱਚ ਇੱਕ 4 ਸਾਲਾ ਮਾਸੂਮ ਬੱਚੀ ਦੇ ਨਾਲ ਬਦਫੈਲੀ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਉਹਨਾਂ ਨੇ ਬੜਾ ਸਖਤ ਨੋਟਿਸ ਲੈ ਲਿਆ ਔਰ ਵਿਧਾਇਕ ਛੀਨਾ ਨੇ ਵੀ ਸਪਸ਼ਟ ਕੀਤਾ ਕਿ ਮੁਲਜ਼ਮਾਂ ਨੂੰ ਕਿਸੇ ਵੀ ਹੀਲੇ ਬਖਸ਼ਿਆ ਨਹੀਂ ਜਾਵੇਗਾ। ਪੁਲਿਸ ਵਿਭਾਗ ਨੂੰ ਨਿਰਦੇਸ਼ ਜਾਰੀ ਕਰ ਚੁੱਕੇ ਨੇ, ਇਸ ਮਾਮਲੇ 'ਚ ਸ਼ਾਮਲ ਦਰਿੰਦਿਆਂ ਨੂੰ ਫੌਰੀ ਤੌਰ ਤੇ ਕਾਰਵਾਈ ਕਰਦਿਆਂ ਸਲਾਖਾਂ ਪਿੱਛੇ ਡੱਕ ਦਿੱਤਾ ਜਾਵੇਗਾ। ਹੁਣ ਇਸ ਮਾਮਲੇ ਦੇ ਵਿੱਚ ਜੇਕਰ ਅਗਲੀ ਗੱਲ ਕਰੀਏ ਕਿ ਇਸ ਮੌਕੇ ਉਹਨਾਂ ਦੇ ਨਾਲ ਜਿਹੜੇ ACP Sandeep Vadhera ਸਨ, ਉਪ ਮੰਡਲ ਮੈਜਿਸਟ੍ਰੇਟ ਜਿਹੜੇ SDM ਨੇ ਪੂਨਮਪ੍ਰੀਤ ਕੌਰ ਤੇ ਪੁਲਿਸ ਪਾਰਟੀ ਵੀ ਮੌਜੂਦ ਰਹੀ। ਉਹਨਾਂ ਨੇ ਕਿਹਾ ਕਿ ਵਿਧਾਇਕ ਛੀਨਾ ਦੀ ਪਹਿਲ ਕਦਮੀ ਤਹਿਤ ਪ੍ਰਸ਼ਾਸਨ ਵੱਲੋਂ ਪੀੜਤ ਪਰਿਵਾਰ ਨੂੰ 4 ਲੱਖ ਰੁਪਏ ਦੀ ਸਹਾਇਤਾ ਰਾਸ਼ੀ ਵੀ ਪ੍ਰਦਾਨ ਕੀਤੀ ਗਈ। ਵਿਧਾਇਕ ਛੀਨਾ ਨੇ ਪੀੜਤ ਪਰਿਵਾਰ ਨੂੰ ਭਰੋਸਾ ਦਿੱਤਾ ਕਿ ਉਹ ਇਸ ਦੁੱਖ ਦੀ ਘੜੀ ਵਿੱਚ ਉਹਨਾਂ ਦੇ ਨਾਲ ਚਟਾਨ ਵਾਂਗ ਖੜੇ ਨੇ। ਨਾਲ ਉਹਨਾਂ ਨੇ ਕਿਹਾ ਕਿ 4 ਲੱਖ ਰੁਪਏ ਦੀ ਸਹਾਇਤਾ ਰਾਸ਼ੀ ਅਸੀਂ ਦਵਾ ਰਹੇ ਹਾਂ, ਜਿਵੇਂ ਅਹਿਸਾਨ ਕੀਤਾ ਜਾ ਰਿਹਾ ਹੋਵੇ। ਇਹ ਸ਼ਬਦ ਨੇ ਜਿਹੜੇ ਜਾਂ ਲੋਕਾਂ ਨੂੰ ਕੀ ਪਰੋਸਿਆ ਜਾ ਰਿਹਾ ਕਿ ਅਸੀਂ ਬੜੇ ਨਾਲ ਖੜੇ ਹਾਂ। ਇਹੀ ਗੱਲ ਜਦੋਂ ਕਿਸੇ ਸੱਤਾ ਧਿਰ ਦੀ ਪਾਰਟੀ ਦੇ ਨਾਲ ਸੰਬੰਧਿਤ ਹੋਵੇ ਤੇ ਵਿਧਾਇਕ ਨਜ਼ਰ ਵੀ ਨਹੀਂ ਆਉਂਦੇ। ਇਸ ਮਾਮਲੇ ਵਿੱਚ ਚਲੋ ਇੱਕ ਗੱਲ ਚੰਗੀ ਹੈ, ਚੰਗਾ ਸੰਕੇਤ ਇਹ ਹੈ ਕਿ ਉਹ ਪੀੜਤ ਪਰਿਵਾਰ ਨਾਲ ਖੜੇ, ਪਰ ਇਸ ਦੇ ਵਿੱਚ ਉਹਨਾਂ ਦੀਆਂ ਫੋਟੋਆਂ ਸਾਂਝੀਆਂ ਕਰਨ ਦੀ ਕੀ ਲੋੜ ਸੀ? ਕੀ ਉਹਨਾਂ ਦੇ ਕੋਲ ਜੇ ਆਪ ਨੂੰ ਇਹ ਨਹੀਂ ਸੀ ਪਤਾ, ਚਲੋ ਬਣ ਗਏ ਜਿਵੇਂ ਵੀ ਜਿਹੜੇ ਵੀ ਹਾਲਾਤ ਦੇ ਵਿੱਚ ਵਿਧਾਇਕ ਚੁਣੇ ਗਏ, ਤੇ ਘੱਟੋ ਘੱਟ ਉਹ ਨਜ਼ਰ ਤਾਂ ਮਾਰ ਲੈਂਦੇ, ਕਿਸੇ ਚੰਗੇ ਬੰਦੇ ਨਾਲ, ਸਿਆਣੇ ਬੰਦੇ ਨਾਲ ਸਲਾਹ ਹੀ ਕਰ ਲੈਂਦੇ ਕਿ ਅਸੀਂ ਇਸ ਮਾਮਲੇ ਦੇ ਵਿੱਚ ਫੋਟੋ ਸ਼ੇਅਰ ਕਰ ਸਕਦੇ ਹਾਂ ਕਿ ਨਹੀਂ। ਹਾਲਾਂਕਿ ਉਹਨਾਂ ਨੇ ਕਿਹਾ ਕਿ ਘਿਨਾਉਣੀ ਵਾਰਦਾਤ ਦੀ ਸਖਤ ਸ਼ਬਦਾਂ ਵਿੱਚ ਨਿੰਦਿਆ ਕੀਤੀ ਜਾਂਦੀ ਹੈ, ਪਰਿਵਾਰ ਨੂੰ ਸਰਕਾਰ ਤੇ ਪ੍ਰਸ਼ਾਸਨ ਵੱਲੋਂ ਹਰ ਬਣਦੀ ਸੰਭਵ ਸਹਾਇਤਾ ਦਿੱਤੀ ਜਾਵੇਗੀ। ਉਹਨਾਂ ਕਿਹਾ ਕਿ ਜਿਹੜੇ ਲੋਕ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ ਉਹ ਸਾਡੇ ਸਮਾਜ ਲਈ ਕਲੰਕ ਨੇ, ਉਹਨਾਂ ਦਾ ਇੱਕੋ ਇੱਕ ਟਿਕਾਣਾ ਜੇਲ੍ਹ ਦੇ ਵਿੱਚ ਹੈ। ਇਹ ਗੱਲਾਂ ਬੜੀਆਂ ਉਹਨਾਂ ਨੇ ਲਿਖੀਆਂ ਪੂਰੇ ਭਰੋਸੇ ਦੇ ਨਾਲ, ਪੂਰੇ ਆਤਮ ਵਿਸ਼ਵਾਸ ਦੇ ਨਾਲ। ਔਰ ਨਾਲ ਹੀ ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਸਰਦਾਰ bhagwant mann ਦੀ ਅਗਵਾਈ ਵਾਲੀ ਪੰਜਾਬ ਸਰਕਾਰ ਕਾਨੂੰਨ ਵਿਵਸਥਾ ਨੂੰ ਕਾਇਮ ਰੱਖਣ ਲਈ ਵਚਨਬੱਧ ਹੈ ਤੇ ਅਜਿਹੇ ਅਪਰਾਧੀ ਕਿਸੇ ਵੀ ਕਿਸਮ ਦੀ ਰਹਿਮ ਦੀ ਉਮੀਦ ਨਾ ਕਰਨ। ਉਹਨਾਂ ਕਿਹਾ ਕਿ ਮਾਸੂਮ ਬੱਚੀ ਨਾਲ ਜਬਰ ਜਨਾਹ ਕਰਨ ਵਾਲੇ ਕਿਸੇ ਨੂੰ ਵੀ ਕਿਸੇ ਵੀ ਸੂਰਤ ਵਿੱਚ ਬਖਸ਼ਿਆ ਨਹੀਂ ਜਾਣਾ। ਉਹਨਾਂ ਕਿਹਾ ਕਿ ਉਹ ਨਿੱਜੀ ਤੌਰ ਤੇ ਇਸ ਕੇਸ ਦੀ ਨਿਗਰਾਨੀ ਕਰਨਗੇ। ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਲੁਧਿਆਣਾ ਰਾਹੀਂ ਫਾਸਟ ਟਰੈਕ ਅਦਾਲਤ ਵਿੱਚ ਕੇਸ ਚਲਾ ਕੇ ਮੁਲਜ਼ਮ ਨੂੰ ਬਣਦੀ ਸਜ਼ਾ ਦਵਾਈ ਜਾਣੀ ਹੈ। ਤੇ ਇਸ ਮਾਮਲੇ ਦੇ ਵਿੱਚ ਉਹਨਾਂ ਨੇ ਬੱਚੀ ਦਾ ਅੰਤਿਮ ਸੰਸਕਾਰ ਕਰਾਉਣ ਮੌਕੇ ਵੀ ਹਾਜ਼ਰੀ ਜਿਹੜੀ ਭਰੀ।
ਬਾਕੀ ਸਾਰੀਆਂ ਗੱਲਾਂ ਠੀਕ ਨੇ ਕਿ ਉਹ ਪੈਰਵਾਈ ਕਰਨਗੇ, ਅਦਾਲਤ ਵਿੱਚ ਜਾਣਗੇ, ਸਜ਼ਾ ਦਿਵਾਉਣਗੇ, ਉਹ ਤਾਂ ਕੰਮ ਕਰਨਾ ਹੀ ਆ, ਪੁਲਿਸ ਦਾ ਕੰਮ ਹੈ, ਪ੍ਰਸ਼ਾਸਨ ਦਾ ਕੰਮ ਹੈ। ਪਰ ਇਸ ਦੇ ਵਿੱਚ ਸਭ ਤੋਂ ਵੱਡੀ ਗੱਲ ਜਿਹੜੀ ਇਸ ਦੇ ਵਿੱਚ ਰੜਕ ਰਹੀ ਹੈ ਸਾਨੂੰ ਖਾਸ ਕਰਕੇ, ਜਾਂ ਫਿਰ ਕੋਈ ਵੀ ਜਿਹੜਾ ਕਾਨੂੰਨ ਦੇ ਬਾਰੇ ਜਾਣਦਾ, ਜਦੋਂ ਉਹਨਾਂ ਨੂੰ ਵੀ ਇਹ ਗੱਲ ਪਤਾ ਲੱਗੇਗੀ ਤੇ ਇਸ ਦੇ ਲਈ ਉਹ ਕਾਨੂੰਨ ਦੇ ਜਿਹੜੇ ਸਜ਼ਾ ਦੇ ਵੀ ਭਾਗੀਦਾਰ ਬਣ ਸਕਦੇ ਨੇ। ਉਸ ਦੇ ਵਿੱਚ ਉਹਨਾਂ ਨੂੰ ਇਸ ਮਾਮਲੇ ਦੇ ਵਿੱਚ ਕਾਫੀ ਖਮਿਆਜੇ ਵੀ ਭੁਗਤਣੇ ਪੈ ਸਕਦੇ ਨੇ। ਘੱਟੋ ਘੱਟ ਉਹਨਾਂ ਨੂੰ ਹੁਣ ਵੀ ਸਾਡੀ ਬੇਨਤੀ ਹੈ, ਉਹਨਾਂ ਦਾ ਨੰਬਰ ਤਾਂ ਜਿਹੜਾ ਸੰਪਰਕ ਨੰਬਰ ਤਾਂ ਨਹੀਂ ਮਿਲ ਰਿਹਾ, ਕਿ ਘੱਟੋ ਘੱਟ ਫੋਟੋਆਂ ਹਟਾ ਦਿੱਤੀਆਂ ਜਾਣ। ਪਰਿਵਾਰਕ ਜੀ ਪਹਿਲਾਂ ਹੀ ਤੜਫ ਰਹੇ ਨੇ, ਆਪਣੀ ਬੱਚੀ ਨੂੰ ਗਵਾ ਚੁੱਕੇ ਨੇ, ਔਰ ਜਿਸ ਨੇ ਜੁਰਮ ਕੀਤਾ ਉਸ ਨੂੰ ਲੱਭਣ ਦੇ ਵਿੱਚ ਪੁਲਿਸ ਦਾ ਜਿਹੜਾ ਸਹਿਯੋਗ ਦੇਣ ਦੀ ਗੱਲ ਬੀਬਾ ਜੀ ਕਹਿ ਰਹੇ ਨੇ, ਵਿਧਾਇਕ ਸਾਹਿਬ ਕਹਿ ਰਹੇ ਨੇ ਕਿ ਉਹ ਅਹਿਸਾਨ ਕਰ ਰਹੇ ਨੇ। ਉਹਨਾਂ ਦੇ ਇਲਾਕੇ ਦੇ ਵਿੱਚ ਜਾਂ ਕਿਤੇ ਵੀ ਕੋਈ ਘਟਨਾ ਵਾਪਰਦੀ ਹੈ, ਉਹ ਤਾਂ ਸਿਆਸਤਦਾਨਾਂ ਦਾ ਜਾਂ ਚੁਣੇ ਹੋਏ ਨੁਮਾਇੰਦਿਆਂ ਦਾ ਫਰਜ਼ ਹੁੰਦਾ ਦੁੱਖ ਦੀ ਘੜੀ 'ਚ ਖੜਨਾ ਔਰ ਜਿੱਥੇ ਜਿੱਥੇ ਲੋਕਾਂ ਨੂੰ ਲੋੜ ਹੈ ਉੱਥੇ ਉਹਨਾਂ ਦੀ ਸਹਿਯੋਗ ਲੈਣਾ। ਪਰ ਇਹ ਫੋਟੋਆਂ ਸਾਂਝੀਆਂ ਕਰ ਦੇਣੀਆਂ ਔਰ ਉਸ ਤੋਂ ਬਾਅਦ ਕੀ ਉਹਨਾਂ ਨੂੰ ਪਤਾ ਨਹੀਂ ਹੈ? ਘੱਟੋ ਘੱਟ ਹੁਣ ਤਾਂ ਇਹ ਪਤਾ ਹੋਣਾ ਚਾਹੀਦਾ। ਪਹਿਲੀ ਵਾਰੀ ਸੁਣਿਆ ਕਿ ਕਈ ਬਹੁਤ ਸਾਰੇ ਜਿਹੜੇ ਨੇ ਬਹੁ ਗਿਣਤੀ ਵਿਧਾਇਕ ਪਹਿਲੀ ਵਾਰੀ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹੇ, ਪਰ ਘੱਟੋ ਘੱਟ ਦੂਜਿਆਂ ਨੂੰ ਦੇਖ ਕੇ ਜੇ ਆਪਣੀ ਹੀ ਸਰਕਾਰ ਦੇ ਅੰਦਰ 22 ਮਹੀਨਿਆਂ ਦੀ ਸਰਕਾਰ 'ਚ ਗੱਲ ਜ਼ਰੂਰ ਪਤਾ ਹੋਣੀ ਚਾਹੀਦੀ ਹੈ। ਔਰ ਅਖੀਰ ਦੇ ਵਿੱਚ ਸਾਡੀ ਵੀ ਇਹੀ ਗੁਜ਼ਾਰਿਸ਼ ਹੈ, ਬੇਨਤੀ ਹੈ ਕਿ ਚਾਹੇ ਉਹ ਵਿਧਾਇਕ ਨੇ ਜਾਂ ਕੋਈ ਵੀ ਹੋਵੇ, ਆਪਣੇ ਸਿਰਫ ਨੰਬਰ ਬਣਾਉਣ ਦੀ ਖਾਤਰ ਅਜਿਹੇ ਕੇਸਾਂ ਦੇ ਵਿੱਚ ਘੱਟੋ ਘੱਟ ਫੋਟੋਆਂ ਨਾ ਸਾਂਝੀਆਂ ਕਰਨ। ਅੱਗੇ ਤੋਂ ਬਾਕੀ ਵਿਧਾਇਕਾਂ ਨੂੰ, ਬਾਕੀ ਚੁਣੇ ਹੋਏ ਨੁਮਾਇੰਦਿਆਂ ਨੂੰ ਵੀ ਖਾਸ ਤੌਰ ਦੇ ਉੱਤੇ ਧਿਆਨ ਰੱਖਣ ਦੀ ਲੋੜ ਹੈ। ਔਰ ਇੱਥੇ ਜਿਹੜੇ ਪੁਲਿਸ ਅਧਿਕਾਰੀਆਂ ਦੇ ਪ੍ਰੈਸ ਨੋਟ ਦੇ ਵਿੱਚ ਜਾਂ ਸਿਵਲ ਪ੍ਰਸ਼ਾਸਨ ਦੇ ਨਾਮ ਲਿਖ ਦਿੱਤੇ ਗਏ ਕਿ ਕੌਣ-ਕੌਣ ਹਾਜ਼ਰ ਸੀ ਇਸ ਮੌਕੇ ਵੀ, ਬੜੀ ਤਨਦੇਹੀ ਨਾਲ ਲੱਗੇ ਹੋਏ ਸੀ, ਭੱਜ ਰਹੇ ਸੀ ਕਿ ਮੁਜਰਮ ਨੂੰ ਹੁਣੇ ਲੈ ਆਉਣਾ, ਪਰ ਹਾਲੇ ਤੱਕ ਵੀ ਕੋਈ ਇਸ ਸੰਬੰਧੀ ਜਾਣਕਾਰੀ ਨਹੀਂ ਹੈ ਕਿ ਮੁਜਰਮ ਹੈ ਕਿੱਥੇ ਤੇ ਕਾਬੂ ਆਇਆ ਕਿਉਂ ਨਹੀਂ। ਇਸ ਦੇ ਬਾਰੇ ਵੀ ਜਵਾਬ ਜ਼ਰੂਰ ਆ ਜਿਹੜਾ ਮਿਲਣਾ ਚਾਹੀਦਾ। ਤਾਂ ਇਹਨਾਂ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਘੱਟੋ ਘੱਟ ਐਮਐਲਏ ਦੇ ਕੰਨ ਵਿੱਚ ਦੱਸ ਦੇਣਾ ਚਾਹੀਦਾ ਸੀ ਕਿ ਫੋਟੋ ਸਾਂਝੀ ਨਹੀਂ ਕੀਤੀ ਜਾ ਸਕਦੀ, ਪਰ ਨਹੀਂ, ਉਹਨਾਂ ਨੇ ਆਪਣੇ ਨੰਬਰ ਬਣਾਉਣੇ ਸੀ ਤੇ ਫੋਟੋ ਸਾਂਝੀ ਕਰ ਦਿੱਤੀ। ਔਰ ਅਸੀਂ ਇਸ ਦੇ ਬਾਰੇ ਵਾਰ-ਵਾਰ ਸੰਪਰਕ ਕੀਤਾ, ਜਿਵੇਂ ਅਸੀਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ, ਪਰ ਉਹਨਾਂ ਨੇ ਹਾਲੇ ਤੱਕ ਸੰਪਰਕ ਨਹੀਂ ਹੋ ਸਕਿਆ। ਦੋ ਨੰਬਰ ਸੀ, ਇੱਕ ਸਰਵਿਸ ਤੋਂ ਬਾਹਰ ਹੈ ਤੇ ਇੱਕ ਸਵਿਚ ਆਫ ਆ ਰਿਹਾ, ਬੰਦ ਕੀਤਾ ਹੋਇਆ ਬੀਬਾ ਜੀ ਨੇ ਫੋਨ। ਹੋ ਸਕਦਾ ਕੋਈ ਨਵਾਂ ਨੰਬਰ ਹੋਵੇ, ਬਦਲ ਗਿਆ ਹੋਵੇ ਨੰਬਰ ਵਿਧਾਇਕੀ ਮਿਲਣ ਤੋਂ ਬਾਅਦ ਜਦੋਂ ਪੰਜਾਬ ਸਰਕਾਰ ਦੀ, ਪਰ ਜਿਹੜੀ ਡਾਇਰੀ ਹੈ ਉਸ ਦੇ ਵਿੱਚ ਉਹ ਦੋ ਨੰਬਰ ਜ਼ਰੂਰ ਲਿਖੇ ਹੋਏ ਨੇ ਜਿਹੜੇ ਅਸੀਂ ਉਹਨਾਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ। ਤਾਂ ਇਸ ਸਾਰੇ ਕੇਸ ਦੇ ਵਿੱਚ ਨਿੱਜੀ ਤੌਰ ਦੇ ਉੱਤੇ ਤੁਹਾਡਾ ਕੀ ਮੰਨਣਾ ਹੈ? ਤੁਸੀਂ ਆਪਣੇ ਚੁਣੇ ਹੋਏ ਨੁਮਾਇੰਦਿਆਂ ਨੂੰ ਸੁਝਾਅ ਕੀ ਦੇਣਾ ਚਾਹੁੰਦੇ ਹੋ? ਆਪਣੀ ਆਪਣੀ ਰਾਏ ਕਮੈਂਟ ਬਾਕਸ ਦੇ ਜ਼ਰੀਏ ਸਾਂਝੀ ਕਰ ਸਕਦੇ ਹੋ। ਸਾਨੂੰ ਉਮੀਦ ਹੈ ਕਿ ਅਜਿਹੇ ਤੋਂ ਅਜਿਹੀ ਗਲਤੀ ਜਾਂ ਅਜਿਹੀ ਅਣਗਹਿਲੀ, ਇੱਕ ਵੱਡੀ ਲਾਪਰਵਾਹੀ ਅੱਗੇ ਤੋਂ ਸਾਹਮਣੇ ਨਹੀਂ ਆਵੇਗੀ। ਫਿਲਹਾਲ ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ, ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।